ਮੈਂ ਜੌਬਨ ਰੰਧਾਵਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਗੁਰਦਾਸਪੁਰ। ਕੱਲ੍ਹ ਮੈਨੂੰ ਪਾਰਟੀ ਨੇ ਜੋ ਚੇਅਰਮੈਨ ਪਲੈਨਿੰਗ ਬੋਰਡ ਗੁਰਦਾਸਪੁਰ ਦੀ ਜ਼ਿੰਮੇਵਾਰੀ ਦਿੱਤੀ ਹੈ, ਨਾਲ ਮੇਰੇ ਲੱਕੀ ਜੀ ਨੂੰ ਮੈਂਬਰ ਉਸ ਬੋਰਡ ਦਾ ਲਾਇਆ ਹੈ। ਅੱਜ ਸਭ ਤੋਂ ਪਹਿਲਾ ਕੰਮ ਜਿਹੜਾ ਅਸੀਂ ਕੀਤਾ, ਅਸੀਂ ਸ਼ੁਕਰਾਨੇ ਵਜੋਂ ਨਾਨਕ ਚੱਕ ਸਾਹਿਬ ਵਿਖੇ ਬਾਬਾ ਸ਼੍ਰੀ ਚੰਦ ਜੀ ਦੇ ਇਸ ਪਵਿੱਤਰ ਸਥਾਨ ਦੇ ਵਿੱਚ ਮੱਥਾ ਟੇਕਣ ਆਏ ਹਾਂ। ਸੋ ਬਹੁਤ ਬਹੁਤ ਜ਼ਿਆਦਾ ਕੋਟਨ ਕੋਟ ਸ਼ੁਕਰਾਨਾ ਜਿਹੜਾ ਅਸੀਂ ਬਾਬਾ ਜੀ ਦਾ ਕਰਨਾ ਚਾਹੁੰਦੇ ਹਾਂ, ਕਿਉਂਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਸਾਡੇ ਇਲਾਕੇ ਨੂੰ, ਸਾਡੇ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਬਾਬਾ ਜੀ ਦੀ ਬਖਸ਼ਿਸ਼ ਆ ਤੇ ਬਾਬਾ ਜੀ ਦੀ ਮਿਹਰ ਸਦਕਾ ਹੀ ਇਹ ਸਾਨੂੰ ਅਹੁਦਾ ਮਿਲਿਆ। ਸੋ ਅੱਜ ਅਸੀਂ ਸ਼ੁਕਰਾਨਾ ਕਰਨ ਸਮੁੱਚੀ ਟੀਮ ਨਾਲ ਸਾਡੇ ਲੋਕ ਸਭਾ ਇੰਚਾਰਜ ਰਾਜੀਵ ਸ਼ਰਮਾ ਜੀ, ਚੇਅਰਮੈਨ ਮਾਰਕੀਟ ਕਮੇਟੀ ਬਾਠ ਸਾਹਿਬ, ਸੰਘੇੜਾ ਸਾਹਿਬ, ਹੋਰ ਸਮੁੱਚੀ ਜਿਹੜੀ ਜ਼ਿਲ੍ਹੇ ਦੀ ਲੀਡਰਸ਼ਿਪ ਆ, ਸਾਰੀ ਇੱਥੇ ਪਹੁੰਚੀ ਹੈ। ਮੈਂ ਜਦੋਂ ਸਵੇਰੇ ਤਿਆਰ ਹੋ ਰਿਹਾ ਸੀਗਾ ਜੀ, ਤੇ ਸਾਡੇ ਕੋਲੇ ਬਾਬਾ ਫਰੀਦ ਜੀ ਦੇ ਵੰਸ਼ ਚੋਂ, ਦਰਬਾਰ ਚੋਂ, ਨਾਸਰਕੇ ਚੋਂ ਬਾਬਾ ਜੀ ਆਏ। ਉਹਨਾਂ ਨੇ ਇੱਛਾ, ਕਿਉਂਕਿ ਉੱਥੇ ਵੀ ਮੈਂ ਦਰਬਾਰ ਮੱਥਾ ਟੇਕਣ ਗਿਆ ਸੀਗਾ, ਤੇ ਉਹਨਾਂ ਨੇ ਅੱਜ ਮੈਨੂੰ ਕਹਿੰਦੇ ਵੀ ਤੇਰੇ ਮੈਂ ਪੱਗ ਨਹੀਂ ਤਾਜ ਬੰਨ੍ਹਣਾ। ਸੋ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ, ਬਾਬਾ ਜੀ ਨੇ, ਜਿਹੜੇ ਬਾਬਾ ਫਰੀਦ ਜੀ ਦੇ ਵੰਸ਼ ਚੋਂ ਨੇ, ਦਰਬਾਰ ਦੇ ਵਿੱਚੋਂ ਇਹ ਸਰੋਪਾ ਸਾਹਿਬ ਲੈ ਕੇ ਮੇਰੇ ਪੱਗ ਬੰਨ੍ਹੀ। ਸੋ ਮੈਂ ਆਪਣਾ ਬਹੁਤ ਖੁਸ਼ਕਿਸਮਤ ਸਮਝਦਾ। ਸੋ ਇਹਦਾ ਇਹ ਕਾਰਨ ਹੈ ਜੀ। ਇਹ ਇੱਕ ਬੜੀ ਨੌਜਵਾਨ ਟੀਮ ਆ, ਤੁਸੀਂ ਦੇਖ ਰਹੇ ਹੋ, ਅਸੀਂ ਸਾਰੇ ਇੱਕ ਯੰਗਸਟਰਸ ਦੀ ਟੀਮ ਆ ਤੇ ਸਾਨੂੰ ਜਿਹੜੇ 6 ਮਹੀਨੇ ਵੀ ਅਗਲੇ ਮਿਲਣੇ ਆ, ਉਹ ਅਸੀਂ 6 ਸਾਲ ਜਿੰਨਾ ਕੰਮ ਕਰ ਦੇਣਾ ਵਾ ਤੇ ਸੱਤੇ ਦੀਆਂ ਸੱਤੇ ਜਿਹੜੀਆਂ ਗੁਰਦਾਸਪੁਰ ਦੀਆਂ ਸੀਟਾਂ ਪਾਰਟੀ ਦੀ ਜਿੱਤ ਕੇ ਝੋਲੀ ਦੇ ਵਿੱਚ ਪਾਵਾਂਗੇ। ਦੇਖੋ ਜੀ, ਜਿਹੜਾ ਪਰਿਵਾਰ ਜਦੋਂ ਵੱਡਾ ਹੁੰਦਾ ਤੇ ਜੇ ਕੋਈ ਕਿਸੇ ਦਾ ਗਿਲਾ ਸ਼ਿਕਵਾ ਰਹਿ ਜਾਂਦਾ, ਤੇ ਮੈਂ ਵਾਅਦਾ ਕਰਦਾ ਬਤੌਰ ਜ਼ਿਲ੍ਹਾ ਪ੍ਰਧਾਨ ਕਿ ਆਪਾਂ ਸਾਰੇ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਆਪਾਂ ਜਿਹੜਾ ਵਾ ਇਹ ਜਿਹੜਾ ਅਗਲਾ 2027 ਦਾ ਇਲੈਕਸ਼ਨ ਆ, ਉਹ ਲੜਾਂਗੇ। ਤੇ ਫੇਰ ਮੈਂ ਕਹਿਣਾ ਚਾਹੁੰਦਾ ਵੀ ਸੱਤੇ ਦੀਆਂ ਸੱਤੇ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਪਾਰਟੀ ਜਦੋਂ ਟਾਈਮ ਟੂ ਟਾਈਮ ਜਿਹੜੀਆਂ ਨੇ ਸੰਗਠਨ ਦੇ ਵਿੱਚ ਵੀ ਵਿਸਥਾਰ ਕਰਦੀਆਂ ਨੇ, ਸਰਕਾਰ ਦੇ ਵਿੱਚ ਵੀ ਜਦੋਂ ਅਹੁਦੇ ਕੋਈ ਰਿਲੀਵ ਹੁੰਦੇ ਨੇ, ਖਾਲੀ ਹੁੰਦੇ ਨੇ, ਤੇ ਪਾਰਟੀ ਵਰਕਰਾਂ ਨੂੰ ਮਾਣ ਦਿੰਦੀ ਹੈ। ਔਰ ਇਹ ਸਿਰਫ ਆਮ ਆਦਮੀ ਪਾਰਟੀ ਆ ਕਿ ਜਿਹੜੀ ਆਮ ਘਰਾਂ ਦੇ ਆਮ ਬੱਚਿਆਂ ਨੂੰ, ਆਮ ਨੌਜਵਾਨਾਂ ਨੂੰ ਮੌਕਾ ਦਿੰਦੀ ਆ। ਨਹੀਂ ਤਾਂ ਇਹ ਜਿਹੜੀਆਂ ਵਿਰੋਧੀ ਪਾਰਟੀਆਂ ਪਹਿਲੋਂ ਸਰਕਾਰਾਂ ਹੰਢਾ ਕੇ ਗਈਆਂ ਨੇ, ਉਹਨਾਂ 'ਚ ਆਪਣੇ ਹੀ ਘਰਾਂ 'ਚ ਚੇਅਰਮੈਨੀਆਂ, ਆਪਣੇ ਹੀ ਪੋਤਰਿਆਂ ਨੂੰ, ਆਪਣੇ ਭਤੀਜਿਆਂ ਨੂੰ। ਸਾਡੇ ਜਿੰਨੇ ਵੀ ਅਸੀਂ ਇੱਥੇ ਖੜ੍ਹੇ ਆ, ਕਿਸੇ ਦਾ ਵੀ ਕੋਈ ਸਿਆਸੀ ਪਿਛੋਕੜ ਨਹੀਂ। ਸੋ ਇਹ ਜਿਹੜਾ ਮੈਂ ਸਮਝਦਾ ਆਉਣ ਵਾਲੇ ਦਿਨਾਂ 'ਚ ਵੀ ਜਿੰਨੇ ਵੀ ਸਾਡੇ ਹੋਰ ਮਿਹਨਤੀ ਵਰਕਰ ਨੇ, ਪਾਰਟੀ ਸਾਰਿਆਂ ਨੂੰ ਸਨਮਾਨਜਨਕ ਅਹੁਦੇ ਦੇ ਕੇ ਨਵਾਜੂਗੀ। ਦੇਖੋ ਜੀ, ਮੈਂ ਇੰਜੀਨੀਅਰ ਹਾਂ ਜੀ ਬਾਈ ਪ੍ਰੋਫੈਸ਼ਨ, ਮੈਂ ਸਾਫਟਵੇਅਰ ਇੰਜੀਨੀਅਰ ਹਾਂ। ਮੈਂ ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਤੋਂ ਗ੍ਰੈਜੂਏਸ਼ਨ ਕੀਤੀ, ਬੈਚਲਰਸ ਆਫ ਟੈਕਨੋਲੋਜੀ। ਫਿਰ ਮੈਂ ਕੈਨੇਡਾ ਦੀ ਧਰਤੀ ਤੇ ਜਾ ਕੇ ਆਪਣੀ ਮਾਸਟਰਸ ਕੀਤੀ ਬਿਜ਼ਨਸ ਦੇ ਵਿੱਚ, ਪ੍ਰੋਜੈਕਟ ਮੈਨੇਜਮੈਂਟ ਮੈਂ ਕੋਰਸ ਕੀਤਾ ਜੀ ਉੱਥੇ। ਉਸ ਤੋਂ ਬਾਅਦ ਫਿਰ ਮੈਂ ਆਪਣਾ ਕਾਰੋਬਾਰ ਕੀਤਾ ਜੀ। ਸੋ ਮੈਂ ਬੇਸਿਕਲੀ ਪੋਸਟ ਗ੍ਰੈਜੂਏਟ ਹਾਂ ਜੀ। ਦੇਖੋ ਜੀ, ਜਿਹੜੀ ਇਹ ਪਾਲਿਸੀ ਆ, ਇਹਦੇ ਤੇ ਵਿੱਚ ਕੋਈ ਵੀ ਇਹ ਮੈਂਡੇਟਰੀ ਜਿਹੜੀ ਚੀਜ਼ ਨਹੀਂ ਆ, ਇਹ ਜ਼ਰੂਰੀ ਨਹੀਂ ਆ। ਇਹ ਆਪਣੇ ਆਪ ਤੇ ਆ ਕਿ ਅਸੀਂ ਉਸ ਜਿਹੜਾ ਵੀ ਕਿਸਾਨ ਆ ਕਿ ਉਸ ਚੀਜ਼ ਦਾ ਹਿੱਸਾ ਬਣਨਾ, ਨਹੀਂ ਬਣਨਾ। ਤੇ ਇਹ ਜਿਹੜੀਆਂ ਵੀ ਵਿਰੋਧੀ ਤਾਕਤਾਂ ਗੁੰਮਰਾਹ ਕਰ ਰਹੀਆਂ ਨੇ, ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਕਿਸਾਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ, ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਗੁੰਮਰਾਹ ਹੋਣ ਦੀ ਲੋੜ ਨਹੀਂ। ਇਹ ਆਪਣੀ ਇੱਛਾ ਤੇ ਆ। ਜੇ ਤੁਹਾਡੀ ਇੱਛਾ ਵਾ, ਤੁਸੀਂ ਇਸ ਨੀਤੀ ਨਾਲ ਜੁੜੋ। ਜੇ ਨਹੀਂ ਇੱਛਾ, ਕੋਈ ਆਪਾਂ ਨੂੰ ਕੋਈ ਸਰਕਾਰੀ ਇਹਦਾ ਹੁਕਮ ਨਹੀਂ ਆ, ਕੋਈ ਇਹਦੇ ਲਈ ਜ਼ਰੂਰੀ ਚੀਜ਼ ਨਹੀਂ ਆ, ਆਪਾਂ ਆਪਣੇ ਤੇ ਹੀ ਕਰਨਾ। ਦੂਸਰੀ ਗੱਲ, ਜਿਹੜੀ ਵਿਰੋਧੀ ਪਾਰਟੀਆਂ ਇਹਦਾ ਵਿਰੋਧ ਤਾਂ ਕਰ ਰਹੀਆਂ ਨੇ ਕਿਉਂਕਿ ਉਹਨਾਂ ਦੇ ਕਲੋਨੀਆਂ ਦੇ ਵਿੱਚ ਜਿਹੜੀਆਂ ਨਜਾਇਜ਼ ਕਲੋਨੀਆਂ ਬਣਾਉਂਦੇ ਨੇ, ਹਿੱਸੇ ਹੁੰਦੇ ਨੇ, ਉੱਥੋਂ ਹੀ ਉਹਨਾਂ ਨੇ ਇਲੈਕਸ਼ਨ ਫੰਡਿੰਗ ਇਕੱਠੀ ਕਰਨੀ ਆ। ਤੇ ਜੇ ਕਲੋਨੀਆਂ ਸਰਕਾਰ ਤੇ ਕਿਸਾਨਾਂ ਨੂੰ ਫਾਇਦਾ ਸਿੱਧਾ ਹੋਣ ਲੱਗ ਪਿਆ ਤੇ ਸਰਕਾਰ ਨੂੰ ਤੇ ਕਿਸਾਨਾਂ ਦੀ ਜਿਹੜੀ ਜੋੜੀ ਬਣ ਗਈ, ਤੇ ਜਿਹੜੇ ਆ ਵਿਚਕਾਰ ਜਿਹੜੇ ਇਹ ਵਿਰੋਧੀ ਪਾਰਟੀਆਂ ਦੇ ਦਲਾਲ ਬੈਠੇ ਨੇ ਤੇ ਇਹ ਜਿਹੜੇ ਕਲੋਨਾਈਜ਼ਰ, ਜਿਹੜੇ ਇਲੀਗਲ ਕਲੋਨੀਆਂ ਬਣਾ ਕੇ ਇਹ ਪੋਲੀਟੀਸ਼ੀਅਨ ਜਿਹੜੇ ਵਿਰੋਧੀ ਪਾਰਟੀਆਂ ਨੂੰ ਹਿੱਸਾ ਦਿੰਦੇ ਨੇ ਤੇ ਉਹਨਾਂ ਦਾ ਜਿਹੜੀ ਫੰਡਿੰਗ ਖਤਮ ਹੋ ਜਾਣੀ, ਇਹੋ ਚੀਜ਼ ਦਾ ਡਰ ਆ। ਬਾਕੀ ਹੋਰ ਇਹ ਪਾਲਿਸੀ ਬਹੁਤ ਵਧੀਆ। 29,000 ਬੋਰੀ ਜਿਹੜੀ ਆ ਉਹ ਪਰਸੋਂ ਆਈ ਸੀਗੀ, ਹਨਾ ਜੀ। ਹੌਲੀ ਹੌਲੀ ਜਿਹੜੀ ਆ ਉਹ ਆਪਾਂ ਆਈ ਜਾ ਰਹੀ ਹੈ, ਕੋਈ ਵੀ ਕਮੀ ਰਹਿਣ ਨਹੀਂ ਦਿੱਤੀ ਜਾਊਗੀ। ਹੁਣ ਤਕਰੀਬਨ ਕਿਉਂਕਿ ਖਾਦ ਜਿਹੜੀ ਆ ਉਹ ਬੋਰੀ ਇੱਕ ਆਪਾਂ ਕਿਸਾਨ ਹਰ ਪੈਲੀ ਦੇ ਵਿੱਚ ਹੁਣ ਕਿੱਲਾ ਵੱਧ ਹੀ ਪਾਉਣ ਲੱਗ ਪਿਆ, ਸੋ ਉਸ ਕਰਕੇ ਜਿਹੜੀ ਡਿਮਾਂਡ ਇੱਕਦਮ ਵਧੀ, ਪਰ ਉਹ ਡੀਸੀ ਸਾਹਿਬ ਨਾਲ ਗੱਲ ਹੋ ਗਈ, ਉਹ 'ਚ ਐਗਰੀਕਲਚਰ ਮਹਿਕਮਾ, ਮਾਰਕਫੈੱਡ ਸਾਰੇ ਲੱਗੇ ਹੋਏ ਆ ਔਰ ਸਾਰੀ ਕਮੀ ਜਿਹੜੀ ਉਹ ਪੂਰੀ ਕਰ ਦਿੱਤੀ ਜਾਵੇਗੀ।